ਲਓ ਵੀ ਮਿੱਤਰੋ, ਪਹਿਲਾਂ ਤਾਂ ਰਾਮ ਰਾਮ ਸਾਰਿਆਂ ਨੂੰ, ਨਵੇਂ ਬਲੌਗ 'ਚ ਤੁਹਾਡਾ ਸਵਾਗਤ ਆ। ਸਵੇਰ ਦੇ ਹੋ ਗਏ ਆ 5:15 ਤੇ ਅੱਜ ਹੈਗਾ ਸਾਡਾ physical test. ਤਾਂ ਕੱਲ੍ਹ ਸਾਨੂੰ ਇੱਕ ਇਹਨਾਂ ਨੇ ਟੀ-ਸ਼ਰਟ ਦਿੱਤੀ ਸੀਗੀ, ਉਹ ਥੱਲੇ ਪਾਈ ਹੋਈ ਆ, ਠੰਡ ਕਰਕੇ ਉੱਪਰ ਹੁੱਡੀ ਪਾ ਕੇ ਚੱਲੇ ਆ। ਚਾਹ ਪੀ ਕੇ ਥੋੜ੍ਹੇ ਕਾਇਮ ਹੋਈਏ, ਜਾਂਦੇ ਹੀ ਪਹਿਲਾਂ ਕੁਇਜ਼ ਟੈਸਟ ਹੋਣਾ, ਫਿਰ ਹੋਣਾ Physical test. ਬੰਦੇ ਤਾਂ ਪਰੌਂਠੇ ਅੱਜ ਪਤਾ ਲੱਗੂ ਕੌਣ ਕਿੰਨੇ ਕੁ ਪਾਣੀ ਦਾ। ਜਵਲੀਆਂ ਬਹੁਤ ਮਾਰਦੇ ਸੀਗੇ ਬੈਠੇ ਸਾਰੇ।
ਸਾਰੇ ਉਹਦੇ ਹੀ ਐ ਕਰ ਦਾਂਗੇ, ਉਹ ਕਰ ਦਾਂਗੇ, ਅੱਜ ਲੱਗਣਾ।
ਹਾਂ,
ਅੱਧੇ ਕੋ ਡਾਈ ਵੀ ਨਹੀਂ ਵੱਜਣੀ ਜਿਸ ਹਿਸਾਬ ਨਾਲ ਪਲੇ ਪਏ ਉਹਨਾਂ।
ਚਾਹ ਪਾਣੀ ਛਕ ਕੇ ਆਪਣੀਆਂ ਕਿਤਾਬਾਂ ਨਾਲ ਲੋਡ ਕਰਕੇ ਹੋ ਚੁੱਕੇ ਆ। ਹੁਣ ਰਵਾਨਾ ਹੋਈ ਅਸੀਂ, ਸਾਡੀ ਇਹ ਸ਼ਾਇਦ ਵੇਟ ਆ। ਇੱਧਰ ਵੀ ਬੈਠੀ ਆ ਟੀਮ ਆਪਣੀ, ਉੱਧਰ ਵੀ ਸ਼ਾਇਦ ਇੱਧਰ ਹੀ ਹੈ, ਇੱਧਰ ਹੀ, ਇੱਧਰ ਹੀ।
ਹਾਂਜੀ ਸਰ।
ਕਿੱਦਾਂ ਕਾਇਮ ਹੋ ਫੇ ਅੱਜ?
ਹਾਂਜੀ, ਠੀਕ ਹੈ। ਹਾਂ, ਸੈੱਟ ਹੈ ਕੰਮ।
ਮੋਰਚਾ ਫਤਿਹ ਕਰਕੇ ਆਣਾ ਆਪਾਂ ਸਾਰਿਆਂ ਨੇ।
ਮੈਂ ਕਿਹਾ ਪੂਰਾ ਇਹਨੂੰ ਕਰਕੇ ਵਧੀਆ।
ਸੁਣੋ ਸੁਣੋ, ਲੈ ਆਹ ਫੜੀ ਬੁੱਕ।
ਲਓ ਵੀ ਮਿੱਤਰੋ, ਅੱਜ ਸੀਗਾ Physical test ਤੇ ਆਪਣੇ ਜਿੰਨੇ ਵੀ ਮੁੰਡੇ ਸੀਗੇ ਨਾਲ ਸਾਰਿਆਂ ਦਾ ਕਲੀਅਰ ਹੋ ਗਿਆ। ਜਿਹੜੇ ਮੁੜ ਕੇ ਸਾਡੇ ਤੋਂ ਬਾਅਦ ਆਏ ਸੀ ਉਹਨਾਂ ਚੋਂ ਚਾਰ ਕੁ ਜਣੇ ਰਹਿ ਗਏ ਆ। ਸਾਡਾ ਸਾਰਿਆਂ ਦਾ ਐਨ ਵਧੀਆ ਹੋ ਗਿਆ। ਬੱਸ ਜ਼ਰੂਰ ਹੋਈ, ਜਿੰਨਾ ਸੌਖਾ ਲੱਗਦਾ ਸੀ ਇੰਨਾ ਹੈ ਨਹੀਂ ਸੀਗਾ, ਸੌਖਾ ਹੀ, ਮਤਲਬ ਕਿ ਇਕੱਲੀ ਦੌੜ ਥੋੜ੍ਹੀ ਔਖੀ ਸੀਗੀ। ਸਭ ਤੋਂ ਪਹਿਲਾਂ ਦੌੜ ਹੀ ਕਰਾਉਂਦੇ, ਦੌੜ ਤੋਂ ਬਾਅਦ ਨਾਲ ਹੀ ਲੌਂਗ ਜੰਪ, ਲੌਂਗ ਜੰਪ ਤੋਂ ਬਾਅਦ 30 ਕਿੱਲੋ ਪਹਿਲਾਂ ਖਿੱਚਣਾ ਹੁੰਦਾ, ਫਿਰ 30 ਕਿੱਲੋ ਅੱਧਾ ਵਾਪਸ ਲੈ ਕੇ ਆਉਣਾ ਵੇਟ ਨੂੰ ਫੜ ਕੇ, ਜਿਹੜਾ ਆਪਾਂ ਜਿਮ 'ਚ ਐਕਸਰਸਾਈਜ਼ ਕਰਦੇ ਹਾਂ। ਕੀ ਹੋਇਆ, ਬੇਲੀ ਨਹੀਂ?
ਸਾਰੇ ਭੈਣ ਚੋ ਲਾਈਨ ਲਾ ਕੇ ਖੜੇ ਹੋ।
ਤੇ ਹੁਣ ਹੋਈ ਸੀਗੀ ਸਾਡੀ ਬ੍ਰੇਕ। ਬ੍ਰੇਕ ਬਾਅਦ ਦੇ ਵਿੱਚ ਫੇਰ ਅੱਜ ਰੈਪ ਮਿਲਿਆ, ਇੱਕ ਵੈਜ ਮਿਲਦਾ ਹੁੰਦਾ, ਇੱਕ ਨੋਨ ਵੈਜ, ਨਾਲ ਫਰੂਟੀ, ਨਾਲ ਬਨਾਨਾ। ਫਰੂਟੀ ਤਾਂ ਹਜੇ ਪੀਤੀ ਨਹੀਂ ਹੈ। ਬਾਕੀ ਹੁਣ ਕੱਲ੍ਹ ਨੂੰ ਹੋਣਾ ਦੂਸਰਾ ਟੈਸਟ ਹੋਣਾ। ਕਮਲ ਨੇ ਵੀ ਹੋ ਗਿਆ। ਕਮਲ ਤਾਂ ਫੇਰ ਵੀ ਠੀਕ ਹੈ, ਕਮਲ ਤੋਂ ਵੀ ਜ਼ਿਆਦਾ ਮੋਟੇ ਮੋਟੇ ਸੀਗੇ ਉਹ। ਉਹਨਾਂ ਚੋਂ ਚਾਰ ਪੰਜ ਜਣੇ ਮੋਟੇ ਆ ਮੁੰਡੇ, ਤੇ ਉਹਨਾਂ ਚੋਂ ਇੱਕ ਦਾ ਹੋ ਗਿਆ, ਦੋ ਤਿੰਨ ਜਣੇ ਰਹਿ ਗਏ। ਉਹ ਉਹਨਾਂ ਦਾ ਵੀ ਜਾਣਾ ਸੀਗਾ, ਉਹਨਾਂ ਚੋਂ ਇੱਕ ਨੂੰ ਆਵਾਜ਼ ਮਾਰੀ ਸੀਗੀ ਕਿ ਰੁਕ ਜਾ, ਉਹ ਸਾਲੇ ਸਾਰੇ ਹੀ ਰੁਕ ਗਏ। ਇੱਕ ਤਾਂ ਮੁੰਡਾ ਐਨ ਲੰਬਾ ਆ, ਉਹ ਲੰਬਾ ਉੱਚਾ ਪਤਲਾ ਜਿਹਾ, ਉਹ ਵੀ ਵਿਚਾਰਾ ਰਹਿ ਗਿਆ। ਹੁਣ ਉਹਨਾਂ ਦਾ ਦੇਖੋ ਕੱਲ੍ਹ ਨੂੰ ਕੀ ਬਣਦਾ। ਉਹਨਾਂ ਨੇ ਗੱਲ ਕੀਤੀ ਤਾਂ ਕਹਿੰਦੇ ਕੱਲ੍ਹ ਨੂੰ ਤੁਹਾਡਾ ਹੋਊਗਾ ਟੈਸਟ। ਸਾਡਾ ਅੱਜ ਹੋ ਗਿਆ, ਕੱਲ੍ਹ ਨੂੰ ਸਾਡਾ ਰਿਟਨ ਟੈਸਟ ਹੈ, MCQ ਆਣੇ ਆ। ਦੇਖਦੇ ਹੁਣ ਕੱਲ੍ਹ ਨੂੰ ਵੀ ਫਿਰ ਬਾਬਾ ਮਿਹਰ ਕਰੇ ਸਾਰੇ ਪਾਸ ਹੋਣ, ਅਸੀਂ ਵੀ ਹੋਈਏ। ਜਿੰਨੇ ਆਏ ਆ ਸਾਰੇ ਕੰਮ ਕਰਨ ਆਏ ਆ, ਮਿਹਨਤ ਕਰਨ ਆਏ ਆ। ਇਹ ਕਲੀਅਰ ਹੋਊਗਾ ਤਾਂ ਹੀ ਸਾਡਾ Sira license ਆਉਣਾ। Sira license ਤੋਂ ਬਾਅਦ ਫਿਰ ਹੀ ਅਸੀਂ ਡਿਊਟੀ ਜੁਆਇਨ ਕਰਨੀ।
ਉਹ ਵਾਲਾ ਤਾਂ ਹੋ ਗਿਆ, ਉਹ ਵਾਲਾ ਤਾਂ ਹੋ ਗਿਆ।
ਸਾਲਾ ਦੇਖਣ ਨੂੰ ਭਾਰਾ ਲੱਗਦਾ, ਉਦਾਂ ਸਹੀ ਹੈ।
ਖਿੱਚਤਾ ਇਹਨੇ। ਆ ਸਾਡੀ ਟੀਮ ਖੜੀ ਆ, ਰਿਵਿਊ ਲੈਣੇ ਇਹਨਾਂ ਕੋਲ ਜਾ ਕੇ।
ਹੌਸਲਾ
ਦੱਸੋ ਫਿਰ ਮੁੰਡਾ ਮਾੜਾ ਜਿਹਾ ਆਪਣੇ Physical test ਬਾਰੇ ਹੋ ਗਿਆ।
ਪਹਿਲੀਆਂ ਚ
ਜੰਪ ਇੱਥੇ ਤੱਕ ਸੀਗਾ, ਡਬਲੇ ਮਾਰਿਆ।
ਉਹ ਤੇ ਮਾਰਿਆ ਟਿਕਾ ਕੇ।
ਘੈਂਟ ਸੀ ਫਿਜ਼ੀਕਲ।
ਨਾਲੇ ਸਰ ਤਾਰੀਫ ਕੀਤੀ ਨਾ ਸਰ ਨੇ, ਦੱਸ।
ਸਰ ਨੇ ਆਪਣੀ ਸਾਰੇ ਦੀ ਤਾਰੀਫ ਕੀਤੀ, ਜਿਹੜਾ ਸਾਡਾ ਪੰਜਾਂ ਦਾ ਗਰੁੱਪ ਸੀ, ਕਹਿੰਦਾ ਆਲ ਫਿਰ ਮੇਰੀ ਵੀ ਕੀਤੀ
ਅੱਜ ਮੁੰਡੇ ਨਹੀਂ, ਮੇਰੀ ਜ਼ਿਆਦਾ ਕੀਤੀ।
ਉਹ ਜਿਹੜਾ ਮੁੰਡਾ ਪਿੱਛੇ ਤੁਰਿਆ ਜਾਂਦਾ ਉਹ ਰਹਿ ਗਿਆ, ਉਹ ਪਤਲਾ ਜਿਹਾ ਵੀ, ਉਹ
ਡਾਊਨ ਲੈ ਕੇ।
ਮੈਨੂੰ ਕਹਿੰਦਾ, "Are you
ਵਾਲਾ ਵੀ।
ਅੱਜ ਮੁੰਡੇ
cricket player?" ਮੈਂ ਕਿਹਾ, "ਯੈਸ।" ਕਹਿੰਦਾ, "You are physical good fit." ਮੈਂ ਕਿਹਾ, "ਓਕੇ।"
ਮੈਂ ਕਿਹਾ
ਗੁੱਡ ਬਿਟ।
ਕਹਿੰਦਾ, "I see you, your long jump is very high." ਮੈਂ ਕਿਹਾ, "ਏਦਾਂ ਹੀ ਆ।"
ਹਾਂ।
ਹੈ ਅੱਜ ਮੁੰਡੇ ਨੰਬਰ ਲੈ ਗਏ ਵਾਵਾ ਪੇਪਰ 'ਚ, ਤੇ ਅੱਜ ਤਾਂ ਮੱਛਰੇ ਹੀ ਫਿਰਨੇ ਨੇ।
ਬਾ ਕੱਲ ਦੀ ਟੈਨਸ਼ਨ ਹੁਣ, ਕੱਲ ਪਾਸ।
ਹੁਣ ਕੱਲ ਦੀ ਟੈਨਸ਼ਨ ਆ, ਕੱਲ ਕੀ ਬਣਨਾ ਹੈ।
ਲਓ ਵੀ 3 ਵੱਜ ਗਏ ਤੇ ਛੁੱਟੀ ਹੋ ਗਈ ਆ। ਫਿਜ਼ੀਕਲ ਤਾਂ ਅੱਜ ਹੋ ਗਿਆ, ਹੁਣ ਕੱਲ ਨੂੰ ਮੋਰਚਾ ਫਤਿਹ ਹੋਊਗਾ। ਹੁਣ ਦੇਖਦੇ ਆ, ਬਾਬਾ ਮਿਹਰ ਕਰੇ, ਬਜਰੰਗ ਬਲੀ, ਭੋਲੇਨਾਥ ਸਾਰਿਆਂ ਦੇ ਹੀ, ਕਿਉਂਕਿ ਸਾਰੇ ਹੀ ਮਿਹਨਤ ਕਰਨ ਲੱਗੇ ਹੋਏ ਆ, ਇਕੱਲੇ ਹੀ ਨਹੀਂ ਆ ਅਸੀਂ, ਸਾਰੇ ਹੀ ਡਟੇ ਹੋਏ ਆ। ਹੁਣ ਵਿੱਚ ਪੜ੍ਹਨ ਵਾਲੇ ਵੀ ਹੈਗੇ ਆ, ਵਿੱਚ ਨਹੀਂ ਵੀ ਪੜ੍ਹਨ ਵਾਲੇ ਹੈਗੇ। ਵੀ ਸਾਡੇ ਯਾਰ ਅੱਜ 60 60 60,
ਮੇਰੇ 80 ਆ ਯਾਰ।
ਮੇਰੇ 60 ਆਏ।
ਕਮਾਲ ਕਰ ਸਕਦੀ ਯਾਰ।
ਕੱਲ੍ਹ ਨੂੰ ਦੇਖੋ ਹੁਣ ਕੀ ਬਣਦਾ।
ਆਏ ਨਹੀਂ ਮੇਰੀ ਬੁੱਗੀ ਦੇ 80। ਉਹ ਅੱਛੀ 80।
ਤੇਰੇ ਕਿੰਨੇ ਆਏ? ਹਾਂ ਯਾਰ ਤਕੜਾ।
ਅੱਧੀ ਗੱਲ ਆ।
ਮਾਹੌਲ ਚੈੱਕ ਕਰੋ।
ਉਹ ਹੈਲੋ,
ਸਾਨੂੰ ਵੀ ਇਹ 2-4 ਦਿਨਾਂ ਬਾਅਦ ਹੀ ਦੇਖਣ ਨੂੰ ਮਿਲਦਾ ਹੈ, ਕਿਉਂਕਿ ਅਸੀਂ ਵੀ ਕਮਰੇ 'ਚ ਹੀ ਬੈਠ ਰਹੀਦਾ ਬਿਨਾਂ ਆਈਡੀ ਕਰਕੇ।
ਉਹ ਹੈਲੋ, ਤੂੰ ਤੋੜ ਦੇਣਾ ਸਹੀ ਗੱਲ ਆ, ਟੋਣਾ ਪਊ।
ਬਾਬਾ ਸਾਰੇ ਆਪਣੇ ਅੱਡੇ ਤੇ, ਅੱਡਾ ਇਨ ਦਾ ਸੈਂਸ ਸਾਡਾ ਕੈਂਪ। ਚੇਂਜ ਚੂੰਜ ਕਰੀਏ ਫਿਰ ਥੋੜਾ ਹੈ
4 ਵੱਜ ਚੱਲੇ ਆ, 5 ਮਿੰਟ ਰਹਿ ਗਏ। 4 ਮਿੰਟ, 5 ਮਿੰਟ ਪਹਿਲਾਂ ਹੀ ਆਣਾ।
ਆਰਾਮ ਫਰਮਾਈਏ ਹੁਣ ਥੋੜਾ ਜਿਹਾ ਚੇਂਜ ਕਰਕੇ।
ਜਾ ਜਾਂਦਾ ਹੋ
ਸੁੱਟ ਗਿਆ ਸਾਨੂੰ ਇੱਥੇ ਲਿਆ ਕੇ, ਸੁੱਟ ਗਿਆ ਮੈਂ ਕਿਹਾ ਇੱਥੇ ਲਿਆ ਕੇ।
ਹੈ।
ਚਲੋ ਕੋਈ ਗੱਲ ਨਹੀਂ, struggle is real.
Mandatory.
Yes. ਪਹਿਲਾਂ ਪਹਿਲਾਂ ਪੀ ਲਓ।
ਚੈੱਕ ਕਰ ਲੈਣੇ।
ਫਰੀ ਹੋ ਕੇ ਅਸੀਂ ਆਏ ਸੀਗੇ ਹੁਣ 10-20 ਮਿੰਟ ਆਰਾਮ ਕਰਕੇ ਕੌਫੀ ਪੀਣ ਤੇ ਨਾਲ ਮੈਂ ਕਿਹਾ ਭੁੱਖ ਲੱਗੀ, ਕੁਛ ਖਾ ਲੈਂਦੇ ਆ। ਜਿੰਨਾ ਟਾਈਮ ਸਾਨੂੰ ਬਣਾਉਣ ਨੂੰ ਲੱਗਣਾ ਸੀ ਓਨੇ ਕੀ ਪੈਸੇ ਬਾਹਰ ਦੇ ਲੱਗਣੇ ਆ, ਓਨੇ ਕੀ ਘਰੇ ਲੈ ਜਾ ਕੇ ਬਣਾਉਣ ਨੂੰ ਲੱਗਣੇ ਸੀ। ਮੈਂ ਤੇ ਅਮਨ ਹੀ ਆਏ ਆ ਬਸ। ਖਾ ਕੇ ਫਿਰ ਜਾ ਕੇ ਆਰਾਮ ਕਰਾਂਗੇ, ਫਿਰ ਰਾਤ ਨੂੰ ਪੜ੍ਹਨਾ ਵੀ ਹੈ, ਕੱਲ੍ਹ ਨੂੰ ਪੇਪਰ ਹੈ। ਪੇਪਰ ਦੀ ਥੋੜ੍ਹੀ ਹੁਣ ਟੈਨਸ਼ਨ ਵਾਲਾ ਮਾਹੌਲ ਬਣਿਆ ਹੋਇਆ ਵਾ ਪੂਰਾ ਪੂਰਾ। ਕੱਲ੍ਹ ਨੂੰ ਥੋੜ੍ਹਾ ਪ੍ਰੈਸ਼ਰ ਆ, ਰੀਅਲ ਪੇਪਰ ਹੀ ਆ। ਫਿਜ਼ੀਕਲ ਤਾਂ ਤੁਹਾਨੂੰ ਪਤਾ ਸੀ ਨਾ, ਮੇਨ ਜ਼ਿਆਦਾ ਪੇਪਰ ਆ।
ਪ੍ਰੋਨਾਂਸੀਏਸ਼ਨ ਚੈੱਕ ਕਰ ਰਹੇ ਸੀ। Asphyxiation. Asphyxiation. The leading cause of death or injury in fire case is actually ਇਹ ਆ ਸਕਦਾ ਹੈ, ਇਹਨਾਂ ਨੇ ਇਹੀ ਵਰਡ ਪਾਣਾ ਐਸਫਿਕਸੀਏਸ਼ਨ, ਤੇ ਇਹਦਾ ਮਤਲਬ ਕੀ ਹੋਏਗਾ?
ਪੜ੍ਹ ਲਓ, ਪੜ੍ਹ ਲਓ ਮੁੰਡਿਓ, ਸਵੇਰੇ ਪੇਪਰ ਆ।
ਹੁਣ ਨਾ ਬਣਾ ਮੈਂ ਜਿਹੜੇ ਵਰਡ ਤੇ ਹੋ ਰਹੀ ਤੇ ਇਹਦਾ ਮਤਲਬ ਕੀ ਹੋਏਗਾ?
ਕੋਈ ਨਾ, ਕੋਈ ਨਾ।
ਸਫੋਕੇਸ਼ਨ।
ਸੈਸ਼ਨ ਹੋ ਗਿਆ ਸਾਡਾ ਪੂਰਾ,
ਖਾਣੇ ਮੇ ਕਿਆ ਹੈ?
ਹੁਣ ਮੇਨ ਸੈਸ਼ਨ। ਵਾਹ, ਇੰਨੀ ਕੀ ਬੱਚੀ ਦਾਲ, ਉਹ ਅੱਜ ਪਾਣੀ ਪਾ ਲੈਣਾ ਸੀ।
ਐਜੀ ਰੱਖ ਲਓ। ਓਏ ਨਿਕਦਾਲ ਬਾਜੀ
ਉਹ ਐਨੀ ਕਾਹਨੂੰ ਮਿਹਰਬਾਨੀ ਕੀਤੀ ਆ।
ਨਹੀਂ, ਇੰਨੀ ਕਿਸੇ ਸ਼ੂਗਰ ਪੈ ਜਾਣੀ ਬਸ।
ਦਾਲ
ਪਾਣੀ
ਸਾਰੀ ਦਾਲ ਭੇਟ ਗਿਆ ਉਹ।
ਉਹਨੂੰ ਪੁੱਛ, ਉਹਨੂੰ ਪੁੱਛ ਜਰਾ।
ਪਾਣੀ ਪਾ ਲੈਣਾ ਸੀ, ਪਾਣੀ ਪਾ ਕੇ ਵਧਾ ਲੈਣੀ ਥੋੜੀ।
ਪਾਣੀ ਪਾ ਕੇ ਕੀਤੀ ਤਾਂ ਇੰਨੀ ਹੈ। ਜਦੋਂ ਮੈਂ ਕੀਤੀ ਇੰਨੀ ਕੁ ਸੀ, ਇੰਨੀ ਕੁ ਸੀਗੀ, ਇੰਨੀ ਕੁ ਦਾਲ ਸੀ, ਉਹ ਚ ਪਾਣੀ ਪਾ ਕੇ।
ਆ ਸਾਲਾ ਆਹੀ ਖਾਇਆ ਮੈਂ ਲੱਗਦਾ ਅੱਧੀ ਤਾਂ। ਚੱਲ ਕੋਈ ਨਾ, ਸਮਾਲ ਏਰੀਆ is cleaning. ਰੋਟੀ ਖਾ ਕੇ ਹੋ ਗਏ ਆ ਵਿਹਲੇ, ਹੁਣ ਦੂਜਾ ਸੈਸ਼ਨ ਲਾਵਾਂਗੇ। ਹੁਣ ਪੜਾਂਗੇ ਕੁਐਸਚਨ ਆਨਸਰ ਇਕੱਲੇ। ਇੱਕ ਸਾਡੇ ਕੋਲ PDF ਆ, ਉਹ ਪੜ੍ਹਨਾ ਹੈ। ਜਦ ਤੱਕ ਮੈਂ ਕਿਹਾ ਸ਼ਰਟ ਪ੍ਰੈਸ ਕਰ ਲਈ ਜਾਵੇ। ਸਾਰਾ ਕੁਛ ਆਪ ਹੀ ਕਰਨਾ ਪੈਂਦਾ ਹੁਣ। ਕੋਈ ਉੱਥੇ ਤਾਂ ਸਾਲੀ ਸਾਹਮਣੇ ਦੇ ਦੇਣੀ ਆ ਮਾਸੀ ਨੂੰ, ਸ਼ਰਟਾਂ ਪ੍ਰੈਸ ਕਰਨ ਚੱਕੋ, ਮਾਸੀ ਨੇ ਸ਼ਾਮ ਤੱਕ ਪ੍ਰੈਸ ਕਰਕੇ ਦੇ ਦੇਣੀ। ਮਾਸੀ ਸਾਹਮਣੇ ਸਾਡੇ ਕਰਦੇ ਆ ਕੱਪੜੇ ਪ੍ਰੈਸ, ਸ਼ਾਮ ਨੂੰ ਸਾਰੀਆਂ ਪ੍ਰੈਸ ਹੁੰਦੀਆਂ ਜੀ। ਖੜੇ ਪੈਰ ਵੀ ਕੋਈ ਚੀਜ਼ ਕਰਨੀ ਪ੍ਰੈਸ ਇੱਥੇ ਹੁਣ ਸਾਲਾ ਆਪ ਹੀ, ਪਰ ਉਹਦਾ ਪ੍ਰੈਸ ਵਧੀਆ ਲੈ ਕੇ ਆਏ ਹੋਏ ਭਾਈ ਹੁਣੀ, ਸਾਰੇ ਪੈਸੇ ਪੈਸੇ ਲੈ ਕੇ ਆਏ, ਦੋ ਪ੍ਰੈਸਾਂ ਮਾਰੋ, ਚੱਕੋ ਚੱਕ ਐਂ ਚਿਕਨੇ ਕੱਢ ਦਿੰਦੀ ਹੈ ਬੱਟ। ਬਾਕੀ ਹੁਣ ਪ੍ਰੈਸ ਕਰਕੇ ਪੜਨ ਵੇਲੇ ਮਿਲਦੇ ਤੁਹਾਨੂੰ।
ਮੇਰੀ ਪੈਂਟ।
ਬੁੱਗੇ ਬਹਿ ਕੇ ਪ੍ਰੈਸ ਕਰੋ, ਕੀ ਹੋ ਗਿਆ? ਮੈਂ ਕਿਹਾ ਬਹਿ ਕੇ ਪ੍ਰੈਸ ਕਰੋ, ਖੜੇ ਬਹੁਤ ਹੁੰਦੇ ਆ।
ਹਾਂਜੀ, ਉਹ ਵੈਸੇ ਬਸ ਸਟਰੋਂਗਿੰਗ ਦੇ ਚੱਕਰ 'ਚ ਬਹਿਣ ਦਾ।
ਪੂਰੀ ਪੂਰੀ ਫੀਲਿੰਗ ਲੈ ਕੇ ਕਰਨਾ, ਅੱਧੀ ਨਹੀਂ ਲੈਣੀ। ਸ਼੍ਰੋਮਣੀ ਅਕਾਲੀ ਦਲ।
ਜਾਂ ਪੁੱਛ ਲੈ ਵੀ ਅਸੀਂ ਸੋਚਦੇ ਰਹਿ ਜਾਈਏ।
ਸਾਨੂੰ ਬੁਲਾਉਂਦੇ ਪਏ ਆ?
ਨਹੀਂ ਨਹੀਂ, ਆਪਾਂ ਨੂੰ ਥੋੜੀ,
ਨਹੀਂ ਨਹੀਂ,
ਆਪਾਂ ਨੂੰ ਥੋੜੀ, ਉਹਨਾਂ ਨੂੰ ਕਹਿੰਦਾ।
ਇਹ ਤਾਂ ਡਿਊਟੀ ਵਾਲੇ ਆ।
ਹੈ ਹਾਂ ਬਸ ਬਸ ਆ ਗਿਆ, ਆ ਗਿਆ।
ਆਜੋ ਕੋਚ ਸਾਹਿਬ, ਤੁਹਾਡੀ ਵੇਟ ਕਰਦੇ ਪਏ ਆ ਅਸੀਂ। ਆਜੋ, ਆਜਾ ਤੂੰ ਅਮਨ, ਪੜੀਏ ਭਾਈ ਪੜਾਉਂਦਾ ਸਾਨੂੰ ਹੈ ਪੜਾਣਾ।
ਚੱਲ ਵੀ
ਇੱਕ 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 ਮੈਂ ਨਹੀਂ ਪੜਾਣਾ, ਮੈਂ ਤਾਂ ਸਾਲਾ ਪੜਨ ਮੈਂ ਕਿੱਥੋਂ ਪੜਾਉਣਾ, ਉਹਨੇ ਪੜਾਉਣਾ।
ਅਸੀਂ ਵੀ ਪੜ੍ਹਨਾ, ਅਸੀਂ ਵੀ ਪੜ੍ਹਨਾ ਇਹਦੇ ਕੋਲ, ਕੁੜੀ ਚੋਦ ਕੋਲ।
ਤਾਂ ਹੀ ਕਿਹਾ ਆ ਜਾਓ, ਆਹੀ ਵਾਲੇ ਕੁਐਸਚਨ ਪੜਨੇ ਆ ਹੁਣ। ਚਲੋ ਕੋਚ ਸਾਹਿਬ, ਤੁਸੀਂ ਸ਼ਰਟਾਂ ਹੀ ਪ੍ਰੈਸ ਕਰੀ ਜਾਂਦੇ ਆ, ਹੁਣ ਆ ਜਾਓ, ਤੁਹਾਡੀ ਵੇਟ ਹੈ।
ਪੇਪਰ ਹੈਗਾ ਹੀ ਨਾ ਇਹ ਚ ਜਿਹੜਾ ਉਹਨੇ ਸਮਝਾਇਆ, Starving is the method of removing fuel, ਦੇਖਿਆ?
ਕਿਹੜਾ fuel ਹੈਗਾ? ਹੈਗਾ ਹੈਗਾ, ਉਹ ਇਹੀ ਕੁਐਸਚਨ ਪੜਨੇ। ਆ ਜਾ ਹੁਣ, ਆ ਜਾ।
ਚਲੋ ਚਲੋ, ਮੈਂ ਕਿੱਥੇ ਪੜ੍ਹਨੇ ਆ, ਤੁਸੀਂ ਸਮਝਾਓ ਤਾਂ ਸਹੀ।
ਕੋਚ ਸਾਹਿਬ ਹਜੇ ਪਤਾ ਨਹੀਂ ਕਿੱਧਰ ਬਿਜ਼ੀ ਆ।
ਭਾਈ ਅੰਦਰ ਗਏ
ਆ ਕੋਚ ਸਾਹਿਬ ਆ ਸਾਡੇ।
ਹੋਣ ਲੱਗੇ ਦੀ
ਹਾਲ ਬੁਰੇ ਹੀ ਆ।
ਹਾਲ।
ਕੱਲ ਤੋਂ ਕੱਲ ਨੂੰ ਤੁਸੀਂ ਜੱਜ ਕਰ ਲਿਓ, ਜੇ ਤਾਂ ਅਸੀਂ ਖੁਸ਼ ਹੋ ਕੇ ਵਲੌਗ ਬਣਾਉਂਦੇ ਹੋਏ ਬਣਾਵਾਂਗੇ ਜ਼ਰੂਰ, ਇਹ ਤਾਂ ਸਾਡਾ ਪੇਪਰ ਵਧੀਆ ਪਿਆ। ਜੇ ਕੋਈ ਵੀ ਨਾ ਰਿਵਿਊ ਆਇਆ ਫੇਰ ਪੇਪਰ ਮਾੜਾ ਹੀ ਪਿਆ।
ਸਹੀ ਹੈ।
ਮੈਂ ਕੱਲ ਨੂੰ ਜੱਜ ਕਰ ਲਿਓ, ਜੇ ਤਾਂ ਏਦਾਂ ਖੁਸ਼ ਹੋ ਕੇ ਬਣਾਉਂਦੇ ਆ ਫੇਰ ਤਾਂ ਪੇਪਰ ਵਧੀਆ, ਜੇ ਤਾਂ ਢਿੱਲੇ ਸ਼ਕਲਾਂ ਲੈ ਕੇ ਫੇਰ ਪੇਪਰ ਢਿੱਲਾ ਮਿੱਠਾ ਹੀ।
ਨਹੀਂ ਤੇ ਆ ਵੀਰਵਾਰ ਸੁੱਤੇ ਹੋਣਾ ਅਸੀਂ ਵੀ ਚੱਲਾਂਗੇ।
ਬਾਕੀ ਸਮਾਲ ਏਰੀਆ ਕਲੀਨਿੰਗ।
ਉਹ ਦੱਸੇਗਾ ਮੁੰਡਾ ਸਮਾਲ ਏਰੀਆ ਵਾਲੇ ਜੋ ਦੱਸ।
ਜੋਬਨ
ਹੈਡਫੋਨ ਲਾਏ ਆ।
ਮਾੜਾ ਜਿਹਾ ਲਾਈ ਹੈੱਡਫੋਨ। ਸਮਾਲ ਏਰੀਆ ਕਲੀਨਿੰਗ ਵਾਲਾ ਇੱਕ ਵਾਰ ਦੱਸੀ ਕਿੱਦਾਂ ਕੀ ਹਿਸਾਬ ਕਿਤਾਬ ਆ?
ਹਾਂਜੀ।
Small area cleaning
video ਤੇ ਐਵੇਂ ਤਾਂ
B option, small area cleaning,
near by Burj Khalifa,
near by Burj Khalifa.
many many tip.
Don't worry, too much tip.
ਇਹ ਸਮਝਾਇਆ ਸੀਗਾ ਥੋੜੀ ਦੇਰ ਪਹਿਲੇ ਕਿ ਫਿਊਲ ਇਹ ਕਰਦੇ ਆ, ਰਿਮੂਵ ਕਰਦੇ
ਦੂਸਰਾ ਸੈਸ਼ਨ ਚੱਲਦੇ ਹੋਏ
ਹਾਂ। ਤਾਂ ਹੀ ਉਹ ਦੇਖ ਲਈ ਸਟਾਰਵਿੰਗ ਚ ਜਿਹੜਾ ਹੈ, ਹੁਣ ਜੇ ਤੈਨੂੰ ਇੱਥੇ ਸਟਾਰਵਿੰਗ ਦੀ ਜਗ੍ਹਾ ਓਏ ਤੇਰਾ ਕੀ ਕਹਿੰਦੇ ਆਨਸਰ ਚੇਂਜ ਹੋ ਜਾਣਾ ਪੂਰਾ ਹੀ ਕੰਪਲੀਟਲੀ।
ਸਾਰੇ ਕੋਚ ਸਾਹਿਬ ਦੇ ਆਲੇ ਦੁਆਲੇ ਬੈਠੇ ਆ, ਆ ਵੀ ਸੁਣਨ ਡਏ ਆ ਬੈਠੇ।
ਇਹ ਤੈਨੂੰ ਆਪਣੇ ਦਿਮਾਗ 'ਚ ਰੱਖਣਾ ਪੈਣਾ ਤਿੰਨੋਂ ਪ੍ਰੋਸੈਸਾਂ। ਜੇ ਸਟਾਰਵਿੰਗ ਦੀ ਜਗ੍ਹਾ ਤੇ ਕੂਲਿੰਗ ਆ ਗਿਆ, ਫਿਰ ਤੇਰਾ ਹੀਟ ਹੋ ਜਾਣਾ। ਜੇ ਇੱਥੇ ਕੀ ਕਹਿੰਦੇ ਉਹ ਆ ਗਿਆ ਤੇਰਾ ਸਟਾਰਵਿੰਗ ਸਮੂਥਿੰਗ ਆ ਗਿਆ।